ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਅਸੀਂ ਅੱਜ ਗੱਲ ਕਰਾਂਗੇ ਜੀ ਕਿ ਦੋ ਹਜ਼ਾਰ ਚੌਵੀ ਇਸ ਸਾਲ ਇਹਨਾਂ ਬਾਰਾਂ ਰਾਸ਼ੀਆਂ ਦੇ ਵਿੱਚ ਕੀ ਕੀ ਪਰਿਵਰਤਨ ਹੋਣ ਵਾਲੇ ਹਨ, ਇਹਨਾਂ ਰਾਸ਼ੀਆਂ ਨੂੰ ਕਿਹੜੇ-ਕਿਹੜੇ ਉਪਾਅ ਕਰਨੇ ਚਾਹੀਦੇ ਹਨ ਅਤੇ ਇਹਨਾਂ ਦੀ ਜ਼ਿੰਦਗੀ ਵਿੱਚ ਕਿਹੜੇ-ਕਿਹੜੇ ਬਦਲਾਵ ਹੋਣ ਵਾਲੇ ਹਨ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਤੁਹਾਡੇ ਘਰ ਉੱਪਰ ਪੈਸਿਆਂ ਦੀ ਵਰਖਾ ਕਰ ਸਕਣ। ਸਭ ਤੋਂ ਪਹਿਲੀ rashi ਹੈ ਜੀ ਮੇਖ਼ rashi. ਮੇਖ਼ rashi ਵਾਲਿਆਂ ਨੂੰ ਦੱਸ ਦਈਏ ਕਿ ਇਸ ਸਾਲ ਭਾਵ ਕਿ ਨਵੇਂ ਸਾਲ ਦੇ ਵਿੱਚ ਤੁਹਾਡੀ rashi ਦੇ ਵਿੱਚ ਸ਼ਨੀ ਦੀ ਸਥਿਤੀ ਬਹੁਤ ਹੀ ਵਧੀਆ ਰਹਿਣ ਵਾਲੀ ਹੈ। ਇਸ ਸਮੇਂ ਤਾਂ ਸ਼ਨੀ ਮਕਰ ਵਿੱਚ ਹਨ, ਪਰ ਨਵੇਂ ਸਾਲ ਦੇ ਇਸ ਮੌਕੇ ਭਾਵ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸ਼ਨੀ ਦੀ ਸਥਿਤੀ ਤੁਹਾਡੀ rashi ਵਿੱਚ ਬਣੀ ਹੋਈ ਹੈ। ਬਾਅਦ ਵਿੱਚ ਉਹ ਕੁੰਭ ਵਿੱਚ ਚਲੇ ਜਾਣਗੇ। ਇਹ ਸਥਿਤੀ ਤੁਹਾਡੇ ਲਈ ਬਹੁਤ ਹੀ ਅਨੁਕੂਲ ਬਣੀ ਹੋਈ ਹੈ। ਇਸ ਸਮੇਂ ਇਸ rashi ਵਿੱਚ ਬ੍ਰਹਿਸਪਤੀ ਦੀ ਸਥਿਤੀ ਬਹੁਤ ਜ਼ਿਆਦਾ ਵਧੀਆ ਨਹੀਂ ਰਹਿਣ ਵਾਲੀ। ਸ਼ਨੀ ਦੀ ਕਿਰਪਾ ਤੁਹਾਡੇ ਉੱਤੇ ਬਣੀ ਹੋਈ ਹੈ। ਇਸ ਸਮੇਂ ਤੁਸੀਂ ਕੋਈ ਨਵੀਂ ਪ੍ਰਾਪਰਟੀ ਖਰੀਦੋਗੇ ਜਾਂ ਨਵੀਂ ਗੱਡੀ ਵੀ ਖਰੀਦ ਸਕਦੇ ਹੋ। ਤੁਹਾਡੇ ਬਹੁਤ ਹੀ ਸ਼ੁਭ ਸੰਜੋਗ ਬਣ ਰਹੇ ਹਨ ਜੀ। ਇਸ ਸਾਲ ਦੇ ਅੱਧ ਵਿਚਕਾਰ ਭਾਵ ਕਿ ਮਈ, ਜੂਨ, ਜੁਲਾਈ ਦੇ ਵਿੱਚ ਤੁਹਾਨੂੰ ਆਪਣੀ ਸਿਹਤ ਦਾ ਬਹੁਤ ਹੀ ਖਾਸ ਖਿਆਲ ਰੱਖਣਾ ਹੋਵੇਗਾ। ਇਸ ਸਮੇਂ ਸਿਹਤ ਨੂੰ ਲੈ ਕੇ ਤੁਹਾਡੀ ਜ਼ਿੰਦਗੀ ਵਿੱਚ ਕਾਫੀ ਸਾਰੀਆਂ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਸਾਲ ਦੇ ਵਿੱਚ ਤੁਹਾਨੂੰ ਹੱਡੀਆਂ ਅਤੇ ਪੇਟ ਦੀਆਂ ਸਮੱਸਿਆਵਾਂ ਤੋਂ ਤੁਹਾਨੂੰ ਬਹੁਤ ਹੀ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਇਸ ਸਾਲ ਵਿੱਚ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਪੂਰਾ ਹੀ ਸਾਲ ਸੂਰਜ ਦੇਵ ਦੀ ਉਪਾਸਨਾ ਕਰੋ ਅਤੇ ਹਰ ਰੋਜ਼ ਸਵੇਰੇ ਉੱਠ ਕੇ ਸੂਰਜ ਦੇਵਤਾ ਨੂੰ ਜਲ ਚੜਾ ਕੇ ਉਹਨਾਂ ਦੀ ਉਪਾਸਨਾ ਕਰੋ। ਅਗਲੀ rashi ਹੈ ਜੀ ਰਿਸ਼ਭ rashi. ਰਿਸ਼ਭ rashi ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ rashi ਦੇ ਵਿੱਚ ਗ੍ਰਹਿਾਂ ਦੇ ਪ੍ਰਭਾਵ ਮਿਲੇ ਜੁਲੇ ਰਹਿਣ ਵਾਲੇ ਹਨ। ਕੈਰੀਅਰ ਵਿੱਚ ਤੁਹਾਨੂੰ ਬਹੁਤ ਹੀ ਸਫਲਤਾਵਾਂ ਮਿਲਣ ਵਾਲੀਆਂ ਹਨ, ਪਰ ਇਸ ਲਈ ਤੁਹਾਨੂੰ ਮਿਹਨਤ ਜ਼ਰੂਰਤ ਤੋਂ ਵੀ ਜ਼ਿਆਦਾ ਕਰਨੀ ਪਵੇਗੀ। ਤੁਹਾਨੂੰ ਸਫਲਤਾ ਬਹੁਤ ਆਸਾਨੀ ਨਾਲ ਨਹੀਂ ਮਿਲ ਸਕਦੀ। ਸਫਲਤਾ ਪਾਉਣ ਲਈ ਤੁਹਾਨੂੰ ਛੋਟੀਆਂ-ਛੋਟੀਆਂ ਗੱਲਾਂ ਦਾ ਵੀ ਧਿਆਨ ਰੱਖਣਾ ਹੋਵੇਗਾ। ਇਸ ਲਈ ਸਖਤ ਮਿਹਨਤ ਕਰੋ। ਜੇਕਰ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਡੇ ਰੁਕੇ ਹੋਏ ਕੰਮ ਵੀ ਸਫਲਤਾਪੂਰਵਕ ਹੋ ਜਾਣਗੇ। ਜੇਕਰ ਤੁਸੀਂ ਅਣਵਿਆਹੇ ਹੋ, ਤੁਹਾਡੇ ਵਿਆਹ ਦੇ ਵੀ ਯੋਗ ਬਣ ਰਹੇ ਹਨ। ਇਸ ਸਾਲ ਤੁਸੀਂ ਆਪਣੀ ਸਿਹਤ ਵਿੱਚ ਸੁਧਾਰ ਰੱਖਣ ਲਈ ਬਹੁਤ ਸਾਰੀਆਂ ਸਾਵਧਾਨੀਆਂ ਦੀ ਵਰਤੋਂ ਕਰੋ, ਕਿਉਂਕਿ ਇਸ ਸਮੇਂ ਤੁਹਾਨੂੰ ਸੱਟ ਵੀ ਲੱਗ ਸਕਦੀ ਹੈ ਜਾਂ ਤੁਹਾਨੂੰ ਕਿਸੇ ਪੁਰਾਣੀ ਬਿਮਾਰੀ ਤੋਂ ਪਰੇਸ਼ਾਨ ਹੋਣਾ ਪੈ ਸਕਦਾ ਹੈ। ਤੁਸੀਂ ਪੂਰਾ ਹੀ ਸਾਲ ਇਸ ਸਾਲ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਪੂਰਾ ਹੀ ਸਾਲ ਭਗਵਾਨ ਸ਼ਿਵ ਦੀ ਉਪਾਸਨਾ ਕਰੋ। ਅਗਲੀ rashi ਹੈ ਜੀ ਮਿਥੁਨ rashi. ਮਿਥੁਨ rashi ਵਾਲਿਆਂ ਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਡੇ ਜੀਵਨ ਦੀਆਂ ਸਾਰੀਆਂ ਹੀ ਮੁਸ਼ਕਿਲਾਂ ਦਾ ਹੱਲ ਹੋ ਜਾਵੇਗਾ। ਜੀਵਨ ਵਿੱਚ ਪਿਛਲੇ ਸਾਲ ਜਿਹੜੇ ਵੀ ਝਗੜੇ ਜਾਂ ਕੋਈ ਪਰੇਸ਼ਾਨੀ ਸੀ, ਉਹ ਇਸ ਸਾਲ ਖਤਮ ਹੋ ਜਾਵੇਗੀ। ਇਸ ਸਾਲ ਤੁਹਾਡੀ ਸਿਹਤ ਵਿੱਚ ਬਹੁਤ ਹੀ ਸੁਧਾਰ ਹੋ ਜਾਵੇਗਾ ਅਤੇ ਤੁਹਾਡਾ ਮਨ ਵੀ ਬਹੁਤ ਖੁਸ਼ ਰਹੇਗਾ। ਇਸ ਸਾਲ ਤੁਹਾਡੇ ਕੈਰੀਅਰ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਸਫਲਤਾ ਮਿਲਣ ਵਾਲੀ ਹੈ। ਸੰਤਾਨ ਪ੍ਰਾਪਤੀ ਦੇ ਵੀ ਯੋਗ ਬਣ ਰਹੇ ਹਨ। ਤੁਹਾਨੂੰ ਇੱਕ ਸਲਾਹ ਦੇਣਾ ਚਾਹਾਂਗੇ, ਤੁਸੀਂ ਆਪਣੀ ਮੈਰਿਡ ਲਾਈਫ ਦੇ ਵਿੱਚ ਕੋਈ ਵੀ ਅਣਗਹਿਲੀ ਨਾ ਕਰਨਾ। ਤੁਹਾਡੇ ਵਿਵਾਹਿਕ ਜੀਵਨ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਦਿਖਾਈ ਦੇ ਰਹੀਆਂ ਹਨ। ਇਸ ਸਾਲ ਤੁਸੀਂ ਆਪਣੇ ਮਾਤਾ-ਪਿਤਾ ਦਾ ਖਾਸ ਧਿਆਨ ਰੱਖੋ। ਉਹਨਾਂ ਦੀ ਸਿਹਤ ਨੂੰ ਲੈ ਕੇ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਸੀਂ ਇਸ ਸਾਲ ਹਨੂਮਾਨ ਦੇ ਮੰਤਰ ਜਾਂ ਚਾਲੀਸਾ ਦਾ ਪਾਠ ਤੁਹਾਨੂੰ ਕਰਦੇ ਹੀ ਰਹਿਣਾ ਚਾਹੀਦਾ ਹੈ। ਅਗਲੀ rashi ਹੈ ਜੀ ਕਰਕ rashi. ਕਰਕ rashi ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਉੱਪਰ ਦੋ ਹਜ਼ਾਰ ਚੌਵੀ ਦੇ ਵਿੱਚ ਗ੍ਰਹਿਾਂ ਦੀ ਸਥਿਤੀ ਬਹੁਤ ਹੀ ਵਧੀਆ ਰਹਿਣ ਵਾਲੀ ਹੈ। ਇਸ rashi ਵਾਲਿਆਂ ਲਈ ਬ੍ਰਹਿਸਪਤੀ ਵੈਸੇ ਵੀ ਬਹੁਤ ਮਜ਼ਬੂਤ ਹੈ। ਇਸ ਸਾਲ ਤੁਹਾਡੀਆਂ ਇਸ ਕਾਰਨ ਸਾਰੀਆਂ ਹੀ ਪਰੇਸ਼ਾਨੀਆਂ ਤੋਂ ਤੁਹਾਨੂੰ ਛੁਟਕਾਰਾ ਮਿਲਣ ਵਾਲਾ ਹੈ। ਜਨਵਰੀ ਤੋਂ ਲੈ ਕੇ ਅਪ੍ਰੈਲ ਤੱਕ ਤੁਹਾਡੀ ਜ਼ਿੰਦਗੀ ਵਿੱਚ ਸਥਾਨ ਦਾ ਬਦਲਾਅ ਹੁੰਦਾ ਨਜ਼ਰ ਆ ਰਿਹਾ ਹੈ। ਤੁਹਾਡੇ ਘਰ ਬਦਲਣ ਦੀ ਜਾਂ ਤੁਹਾਡੇ ਵਿਦੇਸ਼ ਜਾਣ ਦੇ ਬਹੁਤ ਸਾਰੇ ਚਾਂਸ ਬਣ ਰਹੇ ਹਨ। ਇਸ ਸਾਲ ਦੇ ਅੱਧ ਜੂਨ ਜੁਲਾਈ ਦੇ ਵਿੱਚ ਤੁਹਾਡੇ ਕੈਰੀਅਰ ਦੇ ਬਹੁਤ ਵਧੀਆ ਸ਼ੁਭ ਸੰਜੋਗ ਬਣ ਰਹੇ ਹਨ ਜੀ। ਇਸ ਸਮੇਂ ਤੁਸੀਂ ਆਪਣੀਆਂ ਹੱਡੀਆਂ ਅਤੇ ਅੱਖਾਂ ਦੇ ਕੁਝ ਖਾਸ ਹੀ ਧਿਆਨ ਰੱਖੋ। ਇਹਨਾਂ ਦੀਆਂ ਪਰੇਸ਼ਾਨੀਆਂ ਤੋਂ ਤੁਹਾਨੂੰ ਜੂਝਣਾ ਪੈ ਸਕਦਾ ਹੈ। ਤੁਸੀਂ ਪੂਰਾ ਹੀ ਸਾਲ ਸ਼ਨੀ ਦੇ ਮੰਤਰ ਦਾ ਜਾਪ ਕਰਦੇ ਰਹਿਣਾ ਹੈ। ਇਸ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵੱਡੇ ਬਦਲਾਵ ਹੋ ਜਾਣਗੇ। ਅਗਲੀ rashi ਹੈ ਜੀ singh rashi. singh rashi ਵਾਲਿਆਂ ਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦਾ ਸਾਲ ਤੁਹਾਡੇ ਲਈ ਬਹੁਤ ਹੀ ਵਧੀਆ ਰਹਿਣ ਵਾਲਾ ਹੈ। ਇਸ ਸਮੇਂ ਤੁਸੀਂ ਨਿਰੰਤਰ ਹੀ ਚਾਲ ਚੱਲੋਗੇ। ਇਸ ਸਾਲ ਤੁਹਾਡੇ ਪੈਸੇ ਸੰਬੰਧੀ ਜਿਹੜੀਆਂ ਵੀ ਸਮੱਸਿਆਵਾਂ ਸਨ, ਉਹ ਹੌਲੀ-ਹੌਲੀ ਠੀਕ ਹੁੰਦੀਆਂ ਨਜ਼ਰ ਆ ਰਹੀਆਂ ਹਨ। ਤੁਸੀਂ ਆਪਣੀ ਕੋਈ ਨਵੀਂ ਜਾਇਦਾਦ ਵੀ ਖਰੀਦ ਸਕਦੇ ਹੋ। ਤੁਹਾਡੀਆਂ ਵਿਆਹ ਸੰਬੰਧੀ ਜਿਹੜੀਆਂ ਵੀ ਪਰੇਸ਼ਾਨੀਆਂ ਸਨ, ਉਹ ਇਸ ਸਮੇਂ ਦੂਰ ਹੋ ਜਾਣਗੀਆਂ। ਜੇਕਰ ਤੁਹਾਡਾ ਵਿਆਹ ਹੋ ਵੀ ਚੁੱਕਾ ਹੈ ਤਾਂ ਤੁਹਾਡਾ ਵਿਵਾਹਿਕ ਜੀਵਨ ਬਹੁਤ ਹੀ ਵਧੀਆ ਰਹਿਣ ਵਾਲਾ ਹੈ। ਤੁਸੀਂ ਆਪਣੀ ਸਿਹਤ ਦਾ ਕੁਝ ਖਾਸ ਧਿਆਨ ਰੱਖੋ। ਇਸ ਸਮੇਂ ਤੁਹਾਨੂੰ ਖੂਨ ਦੀ ਸਮੱਸਿਆ ਹੋ ਸਕਦੀ ਹੈ, ਭਾਵ ਕਿ ਖੂਨ ਦਾ ਵਧਣਾ ਜਾਂ ਘਟਣਾ। ਇਹੋ ਜਿਹੀਆਂ ਸਮੱਸਿਆਵਾਂ ਤੋਂ ਬਚ ਕੇ ਰਹੋ। ਇਸ ਸਾਲ ਦੇ ਵਿੱਚ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਸ਼ਨੀ ਮੰਤਰ ਦਾ ਸਾਰਾ ਹੀ ਸਾਲ ਜਾਪ ਕਰਦੇ ਰਹੋ। ਜੇਕਰ ਤੁਸੀਂ ਇੱਕ ਸੌ ਅੱਠ ਵਾਰ ਹਰ ਰੋਜ਼ ਕਰਦੇ ਹੋ, ਇਸ ਨਾਲ ਤੁਹਾਨੂੰ ਬਹੁਤ ਫਲ ਪ੍ਰਾਪਤ ਹੋਵੇਗਾ।
ਅਗਲੀ rashi ਹੈ ਜੀ ਕੰਨਿਆ rashi. ਕੰਨਿਆ rashi ਵਾਲਿਆਂ ਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਡੇ ਉੱਤੇ ਬ੍ਰਹਿਸਪਤੀ ਅਤੇ ਸ਼ਨੀ ਦੀ ਕਿਰਪਾ ਹੋ ਰਹੀ ਹੈ, ਜਿਸ ਨਾਲ ਤੁਹਾਨੂੰ ਬਹੁਤ ਹੀ ਫਾਇਦੇ ਮਿਲ ਸਕਦੇ ਹਨ। ਇਸ ਸਮੇਂ ਤੁਹਾਡੀਆਂ ਰੋਜ਼ਗਾਰ ਸੰਬੰਧੀ ਸਾਰੀਆਂ ਹੀ ਪ੍ਰੋਬਲਮਸ ਖਤਮ ਹੋ ਜਾਣਗੀਆਂ। ਦੋ ਹਜ਼ਾਰ ਤੇਈ ਦੇ ਵਿੱਚ ਤੁਹਾਨੂੰ ਜਿਹੜੀਆਂ ਵੀ ਪੈਸੇ ਸੰਬੰਧੀ ਕੁਝ ਪਰੇਸ਼ਾਨੀਆਂ ਸਨ, ਉਹ ਤੁਹਾਡੀਆਂ ਦੂਰ ਹੋਣ ਵਾਲੀਆਂ ਹਨ। ਆਪਣੇ ਵਿਆਹ ਨੂੰ ਲੈ ਕੇ ਕੋਈ ਜਲਦਬਾਜ਼ੀ ਨਾ ਕਰਨਾ, ਕਿਉਂਕਿ ਕੰਨਿਆ rashi ਵਾਲਿਆਂ ਦਾ ਵਿਵਾਹਿਕ ਜੀਵਨ ਬਹੁਤ ਹੀ ਉਲਝਣਾਂ ਭਰਿਆ ਹੁੰਦਾ ਹੈ। ਤੁਹਾਡੇ ਇਸ ਸਮੇਂ ਸਿਹਤ ਸੰਬੰਧੀ ਜਿਹੜੀਆਂ ਵੀ ਪਰੇਸ਼ਾਨੀਆਂ ਹਨ, ਉਹ ਖਤਮ ਹੋ ਜਾਣਗੀਆਂ। ਇਸ ਸਮੇਂ ਤੁਸੀਂ ਦੋ ਹੀ ਗੱਲਾਂ ਦਾ ਧਿਆਨ ਰੱਖਣਾ ਹੈ ਕਿ ਆਪਣੇ ਰਿਸ਼ਤਿਆਂ ਦੇ ਵਿੱਚ ਮਿਠਾਸ ਬਣਾ ਕੇ ਰੱਖਣੀ ਹੈ। ਜੀਵਨ ਵਿੱਚ ਕਦੇ ਵੀ ਹੰਕਾਰ ਨੂੰ ਲੈ ਕੇ ਨਹੀਂ ਆਉਣਾ। ਤੁਸੀਂ ਇਸ ਸਾਲ ਜਿਹੜਾ ਉਪਾਅ ਕਰਨਾ ਹੈ ਜੀ, ਤੁਸੀਂ ਸਾਰਾ ਹੀ ਸਾਲ ਸ਼ਿਵ ਦੀ ਉਪਾਸਨਾ ਕਰਨੀ ਹੈ। ਹੁਣ ਗੱਲ ਕਰਦੇ ਹਾਂ ਜੀ ਤੁਲਾ rashi ਦੇ ਬਾਰੇ ਵਿੱਚ। ਤੁਲਾ rashi ਵਾਲਿਆਂ ਲਈ ਦੋ ਹਜ਼ਾਰ ਚੌਵੀ ਦਾ ਸਾਲ ਬਹੁਤ ਹੀ ਮਿਲਿਆ ਜੁਲਿਆ ਪ੍ਰਭਾਵ ਦੇਣ ਵਾਲਾ ਹੈ। ਇਸ ਸਾਲ ਤੁਹਾਨੂੰ ਸ਼ਨੀ ਦੀਆਂ ਪ੍ਰਕੋਪੀਆਂ ਤੋਂ ਛੁਟਕਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਸਾਲ ਦੇਵ ਗੁਰੂ ਬ੍ਰਹਿਸਪਤੀ ਦੀ ਕਿਰਪਾ ਤੁਹਾਡੇ ਤੇ ਰਹਿਣ ਵਾਲੀ ਹੈ। ਜਨਵਰੀ ਤੋਂ ਲੈ ਕੇ ਤੁਹਾਨੂੰ ਅਪ੍ਰੈਲ ਤੱਕ ਕੁਝ ਸਾਵਧਾਨੀਆਂ ਵਰਤਣੀਆਂ ਪੈ ਸਕਦੀਆਂ ਹਨ। ਇਸ ਸਮੇਂ ਤੁਸੀਂ ਆਪਣੇ ਕੈਰੀਅਰ ਵਿੱਚ ਬਹੁਤ ਹੀ ਧਿਆਨ ਰੱਖੋ ਤੇ ਤੁਸੀਂ ਮਹਿਸੂਸ ਕਰੋਗੇ ਕਿ ਅਪ੍ਰੈਲ ਤੋਂ ਬਾਅਦ ਤੁਹਾਡੇ ਰੋਜ਼ਗਾਰ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ। ਇਸ ਸਾਲ ਤੁਸੀਂ ਵਿਆਹ ਵੀ ਕਰਨਾ ਚਾਹੁੰਦੇ ਹੋ ਤਾਂ ਇਹ ਵੀ ਤੁਹਾਡੇ ਲਈ ਸ਼ੁਭ ਸੰਜੋਗ ਨਜ਼ਰ ਆ ਰਹੇ ਹਨ ਜੀ। ਇਸ ਸਮੇਂ ਤੁਹਾਨੂੰ ਆਪਣੇ ਪੇਟ ਦੀ ਬਿਮਾਰੀ ਸੰਬੰਧੀ ਧਿਆਨ ਰੱਖਣਾ ਹੋਵੇਗਾ। ਇਸ ਸਾਲ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਤੁਸੀਂ ਸਾਰਾ ਹੀ ਸਾਲ ਬ੍ਰਹਿਸਪਤੀ ਮੰਤਰ ਦਾ ਜਾਪ ਕਰਨਾ ਹੈ। ਹੁਣ ਗੱਲ ਕਰਦੇ ਹਾਂ ਜੀ ਵ੍ਰਿਸ਼ਚਿਕ rashi ਦੇ ਬਾਰੇ ਵਿੱਚ। ਵ੍ਰਿਸ਼ਚਿਕ rashi ਵਾਲਿਆਂ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਰਹਿਣ ਵਾਲਾ ਸਮਾਂ ਬਹੁਤ ਹੀ ਮੁਸ਼ਕਿਲਾਂ ਦੇ ਨਾਲ ਦਿਖਾਈ ਦੇ ਰਿਹਾ ਹੈ। ਸਾਰਾ ਹੀ ਸਾਲ ਤੁਹਾਨੂੰ ਆਪਣੇ ਕੰਮਾਂ ਵਿੱਚ ਬਹੁਤ ਹੀ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਪਵੇਗੀ। ਸਾਰਾ ਹੀ ਸਾਲ ਸਾਰੇ ਹੀ ਕੰਮ ਛੋਟੇ ਤੋਂ ਵੀ ਛੋਟੇ ਤੁਸੀਂ ਪੂਰੀ ਹੀ ਸਾਵਧਾਨੀ ਦੇ ਨਾਲ ਕਰੋ। ਜੇਕਰ ਤੁਸੀਂ ਲਾਪਰਵਾਹੀ ਕਰੋਗੇ ਜਾਂ ਕਿਸੇ ਕੰਮ ਨੂੰ ਕਰਨ ਵਿੱਚ ਕਾਹਲੀ ਕਰੋਗੇ, ਉਸ ਦਾ ਨੁਕਸਾਨ ਤੁਹਾਨੂੰ ਚੁਕਾਉਣਾ ਪੈ ਸਕਦਾ ਹੈ। ਇਸ ਸਾਲ ਤੁਸੀਂ ਆਪਣੇ ਕੈਰੀਅਰ ਸੰਬੰਧੀ ਕੋਈ ਲਾਪਰਵਾਹੀ ਨਾ ਕਰਨਾ। ਤੁਹਾਨੂੰ ਛੇ ਸੱਤ ਮਹੀਨੇ ਨੌਕਰੀ ਤੋਂ ਬਿਨਾਂ ਵੀ ਰਹਿਣਾ ਪੈ ਸਕਦਾ ਹੈ। ਇਸ ਸਮੇਂ ਤੁਸੀਂ ਵਾਹਨ ਵੀ ਧਿਆਨ ਦੇ ਨਾਲ ਚਲਾਓ ਤੇ ਵਾਦ ਵਿਵਾਦ ਤੋਂ ਬਚ ਕੇ ਰਹੋ। ਇਸ ਸਾਲ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਇੱਕ ਸੌ ਅੱਠ ਵਾਰ ਹਰ ਰੋਜ਼ ਸ਼ਨੀ ਮੰਤਰ ਦਾ ਜਾਪ ਕਰੋ। ਅਗਲੀ rashi ਹੈ ਜੀ ਧਨ rashi. ਧਨ rashi ਵਾਲਿਆਂ ਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦਾ ਸਾਲ ਤੁਹਾਨੂੰ ਬਹੁਤ ਜ਼ਿਆਦਾ ਹੀ ਮਿਹਨਤ ਕਰਨੀ ਪੈ ਸਕਦੀ ਹੈ। ਤੁਹਾਨੂੰ ਇਸ ਸਾਲ ਆਰਾਮ ਦੇ ਬਿਲਕੁਲ ਵੀ ਸੰਕੇਤ ਨਜ਼ਰ ਨਹੀਂ ਆ ਰਹੇ, ਪਰ ਜੇਕਰ ਤੁਸੀਂ ਇਸ ਸਾਲ ਮਿਹਨਤ ਕਰਦੇ ਹੋ ਤਾਂ ਮਿਹਨਤ ਦਾ ਨਤੀਜਾ ਸਾਰੀ ਹੀ ਜ਼ਿੰਦਗੀ ਨੂੰ ਵੇਖਣ ਵਿੱਚ ਆਵੇਗਾ। ਮਿਹਨਤ ਕਰਨ ਦਾ ਸਮਾਂ ਤੁਹਾਡੇ ਲਈ ਅਪ੍ਰੈਲ, ਮਈ ਤੇ ਜੂਨ ਦੇ ਵਿੱਚ ਬਣ ਰਿਹਾ ਹੈ।
ਇਸ ਮਿਹਨਤ ਦੇ ਸਦਕਾ ਤੁਹਾਨੂੰ ਮਨਚਾਹੀ ਨੌਕਰੀ ਵੀ ਮਿਲ ਸਕਦੀ ਹੈ। ਇਸ ਸਾਲ ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਬਹੁਤ ਹੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਨਾ ਕਰਨਾ। ਇਸ ਸਮੇਂ ਤੁਹਾਡੇ ਗ੍ਰਹਿਾਂ ਦੇ ਵਿੱਚ ਜਿਹੜਾ ਪਰਿਵਰਤਨ ਹੋ ਰਿਹਾ ਹੈ, ਉਸ ਨੂੰ ਲੈ ਕੇ ਕਦੇ ਵੀ ਪਰੇਸ਼ਾਨ ਨਹੀਂ ਹੋਣਾ। ਇਸ ਵੇਲੇ ਤੁਸੀਂ ਸ਼ਨੀ ਮੰਤਰ ਦਾ ਜਾਪ ਕਰਦੇ ਹੀ ਰਹਿਣਾ ਹੈ। ਅਗਲੀ rashi ਹੈ ਜੀ ਮਕਰ rashi. ਮਕਰ rashi ਵਾਲਿਆਂ ਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦਾ ਸਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਬਦਲਾਵ ਲੈ ਕੇ ਆ ਰਿਹਾ ਹੈ। ਤੁਹਾਡੀ rashi ਦੇ ਵਿੱਚ ਰਾਹੂ ਆਸ-ਪਾਸ ਹੀ ਰਹਿਣ ਵਾਲਾ ਹੈ। ਬ੍ਰਹਿਸਪਤੀ ਸ਼ਨੀ ਦੇ ਨਾਲ ਮਿਲ ਕੇ ਤੁਹਾਡੀ ਕੁੰਡਲੀ ਵਿੱਚ ਬਹੁਤ ਜ਼ਿਆਦਾ ਪਰਿਵਰਤਨ ਕਰ ਸਕਦੇ ਹਨ। ਇਸ ਲਈ ਤੁਸੀਂ ਇਮਾਨਦਾਰੀ ਦੇ ਨਾਲ ਸਾਰੇ ਹੀ ਰਿਸ਼ਤਿਆਂ ਨੂੰ ਨਿਭਾਉਂਦੇ ਰਹੋ। ਉਸ ਸਮੇਂ ਤੁਹਾਨੂੰ ਕੋਈ ਉੱਚ ਪਦਵੀ ਵੀ ਮਿਲ ਸਕਦੀ ਹੈ। ਤੁਹਾਨੂੰ ਪੁਰਾਣੀ ਸੰਪਤੀ ਜਾਂ ਜਾਇਦਾਦ ਵੇਚ ਕੇ ਨਵੀਂ ਜਾਇਦਾਦ ਲੈਣ ਦੇ ਬਹੁਤ ਹੀ ਸ਼ੁਭ ਅਵਸਰ ਪ੍ਰਾਪਤ ਹੋ ਰਹੇ ਹਨ। ਤੁਸੀਂ ਇਸ ਸਾਲ ਜਿਹੜਾ ਉਪਾਅ ਕਰਨਾ ਹੈ ਜੀ, ਸਾਰਾ ਹੀ ਸਾਰਾ ਹੀ ਸਾਲ ਸ਼ਨੀ ਮੰਤਰ ਦਾ ਜਾਪ ਇੱਕ ਸੌ ਅੱਠ ਵਾਰ ਕਰਦੇ ਰਹਿਣਾ ਹੈ ਜੀ। ਹੁਣ ਗੱਲ ਕਰਦੇ ਹਾਂ ਜੀ kumbh rashi ਦੇ ਬਾਰੇ ਵਿੱਚ। kumbh rashi ਵਾਲਿਆਂ ਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੇ ਸ਼ੁਰੂਆਤੀ ਮਹੀਨਿਆਂ ਵਿੱਚ ਸ਼ਨੀ ਤੁਹਾਨੂੰ ਥੋੜ੍ਹੀਆਂ ਜਿਹੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਵਾ ਸਕਦਾ ਹੈ। ਸਾਲ ਦੇ ਪਹਿਲੇ ਚਾਰ ਮਹੀਨੇ ਤੁਹਾਡੇ ਲਈ ਕੁਝ ਚੰਗੇ ਹਨ, ਪਰ ਇਸ ਸਾਲ ਤੁਹਾਨੂੰ ਮਿਹਨਤ ਬਹੁਤ ਜ਼ਿਆਦਾ ਕਰਨੀ ਪਵੇਗੀ। ਜੇਕਰ ਤੁਸੀਂ ਸੋਚਦੇ ਹੋ ਕਿ ਇਸ ਸਾਲ ਵੀ ਪਿਛਲੇ ਸਾਲ ਵਾਂਗ ਆਰਾਮ ਨਾਲ ਕੀਤੇ ਹੋਏ ਕੰਮਾਂ ਦਾ ਫਾਇਦਾ ਮਿਲ ਸਕਦਾ ਹੈ, ਤਾਂ ਇਹ ਤੁਹਾਡਾ ਵਹਿਮ ਹੈ। ਇਸ ਸਾਲ ਤੁਹਾਨੂੰ ਦੁੱਗਣੀ ਤਿਗਣੀ ਮਿਹਨਤ ਕਰਨੀ ਪੈ ਸਕਦੀ ਹੈ। ਇਸ ਸਾਲ ਜੇਕਰ ਤੁਹਾਨੂੰ ਧਨ ਨੂੰ ਲੈ ਕੇ ਪਲੈਨਿੰਗ ਦੇ ਨਾਲ ਚੱਲਦੇ ਹੋ, ਤਾਂ ਫਿਰ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲ ਸਕਦਾ ਹੈ। ਦੋ ਹਜ਼ਾਰ ਤੇਈ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਤੁਹਾਡੀ ਸਿਹਤ ਵਿੱਚ ਸੁਧਾਰ ਰਹਿਣ ਵਾਲਾ ਹੈ। ਇਸ ਸਮੇਂ ਤੁਹਾਡੀ ਸਿਹਤ ਵਿੱਚ ਡਿਪਰੈਸ਼ਨ ਦੇ ਲੱਛਣ ਨਜ਼ਰ ਆ ਰਹੇ ਹਨ, ਪਰ ਤੁਹਾਨੂੰ ਇਸ ਤੋਂ ਬਚਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੋਵੇਗੀ। ਇਸ ਸਾਲ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਪੂਰਾ ਹੀ ਸਾਲ ਸ਼ਨੀ ਮੰਤਰ ਦਾ ਜਾਪ ਕਰਦੇ ਹੀ ਰਹਿਣਾ ਹੈ। ਹੁਣ ਗੱਲ ਕਰਦੇ ਹਾਂ ਜੀ ਮੀਨ rashi ਦੇ ਬਾਰੇ ਵਿੱਚ। ਮੀਨ rashi ਵਾਲਿਆਂ ਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੇ ਸ਼ੁਰੂਆਤੀ ਦਿਨਾਂ ਵਿੱਚ ਹੀ ਤੁਸੀਂ ਆਪਣੇ ਸਾਰੇ ਹੀ ਕੰਮਾਂ ਨੂੰ ਖਤਮ ਕਰ ਲਓ। ਜੇਕਰ ਤੁਸੀਂ ਤਿੰਨ ਚਾਰ ਮਹੀਨਿਆਂ ਦੇ ਵਿੱਚ ਸਾਰੇ ਹੀ ਕੰਮ ਨਿਪਟਾ ਲੈਂਦੇ ਹੋ ਤਾਂ ਠੀਕ ਹੈ, ਨਹੀਂ ਤਾਂ ਤੁਹਾਡਾ ਕੰਮ ਬਹੁਤ ਜ਼ਿਆਦਾ ਡਿਲੇ ਹੁੰਦਾ ਨਜ਼ਰ ਆ ਰਿਹਾ ਹੈ। ਉਹੀ ਕੰਮ ਤੁਹਾਡਾ ਕਈ ਸਾਲਾਂ ਤੱਕ ਨਹੀਂ ਪੂਰਾ ਹੋ ਸਕਦਾ। ਤੁਹਾਡੇ ਕੈਰੀਅਰ ਵਿੱਚ ਸੰਘਰਸ਼ ਦੇ ਬਹੁਤ ਜ਼ਿਆਦਾ ਯੋਗ ਨਜ਼ਰ ਆ ਰਹੇ ਹਨ। ਤੁਹਾਡੇ ਲਈ ਘਰ ਤੋਂ ਦੂਰ ਜਾਂ ਵਿਦੇਸ਼ ਜਾਣ ਦੀ ਸੰਭਾਵਨਾ ਬਹੁਤ ਜ਼ਿਆਦਾ ਬਣੀ ਹੋਈ ਹੈ।
ਤੁਹਾਡੀ ਜ਼ਿੰਦਗੀ ਵਿੱਚ, ਕੈਰੀਅਰ ਵਿੱਚ ਜੂਨ ਤੋਂ ਲੈ ਕੇ ਦਸੰਬਰ ਤੱਕ ਬਹੁਤ ਹੀ ਉਤਾਰ ਚੜ੍ਹਾਅ ਦਿਖਾਈ ਦੇ ਰਿਹਾ ਹੈ। ਜੇਕਰ ਤੁਸੀਂ ਅਣਵਿਆਹੇ ਹੋ, ਤੁਹਾਡੇ ਵਿਆਹ ਦੇ ਯੋਗ ਹਨ। ਇਸ ਸਾਲ ਤੁਹਾਨੂੰ ਸੰਤਾਨ ਪ੍ਰਾਪਤੀ ਦੇ ਵੀ ਯੋਗ ਨਜ਼ਰ ਆ ਰਹੇ ਹਨ। ਸਿਹਤ ਸੰਬੰਧੀ ਛੋਟੀਆਂ-ਛੋਟੀਆਂ ਪਰੇਸ਼ਾਨੀਆਂ ਨੂੰ ਨਜ਼ਰ ਅੰਦਾਜ਼ ਬਿਲਕੁਲ ਵੀ ਨਾ ਕਰਨਾ, ਨਹੀਂ ਤਾਂ ਤੁਹਾਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਡੀ rashi ਦੇ ਵਿੱਚ ਸ਼ਨੀ ਦੀ ਸਾੜ੍ਹਸਤੀ ਵੈਸੇ ਵੀ ਸ਼ੁਰੂ ਹੋਣ ਵਾਲੀ ਹੈ, ਪਰ ਤੁਸੀਂ ਇੱਕ ਸੌ ਅੱਠ ਵਾਰ ਸ਼ਨੀ ਦੇ ਮੰਤਰ ਦਾ ਜਾਪ ਕਰਦੇ ਹੋ ਤਾਂ ਤੁਹਾਡੇ ਲਈ ਇਹ ਬਹੁਤ ਹੀ ਵਧੀਆ ਸਾਬਿਤ ਹੋਵੇਗਾ। ਧੰਨਵਾਦ।